ਅੱਜ ਆਪਾਂ ਸਾਰੇ ਪਿੰਡ ਗੋਤ ਪੋਖਰ ਦੇ ਵਿੱਚ ਖੜੇ ਹਾਂ। ਮੇਰੇ ਨਾਲ ਇਸ ਨਗਰ ਦੇ ਸਰਪੰਚ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ, ਉਹਨਾਂ ਦੇ ਸਾਰੇ ਹੀ ਮੈਂਬਰ ਸਾਹਿਬਾਨ ਤੇ ਨਗਰ ਦੀਆਂ ਬਹੁਤ ਸਾਰੀਆਂ ਸਤਿਕਾਰਤ ਸ਼ਖਸੀਅਤਾਂ, ਮੇਰੇ ਨਾਲ ਉਚੇਚੇ ਤੌਰ ਤੇ ਆਏ ਸਰਦਾਰ ਸੁੱਚਾ ਸਿੰਘ ਮੁਲਤਾਨੀ ਜੀ। ਅੱਜ ਮੈਂ ਸਮਝਦਾ ਪਿੰਡ ਵਾਸਤੇ ਵੀ, ਇਲਾਕੇ ਵਾਸਤੇ ਵੀ ਇਹ ਖੁਸ਼ੀਆਂ ਭਰਿਆ ਦਿਨ ਆ, ਕਿਉਂਕਿ ਮੈਂ ਹਮੇਸ਼ਾ ਹੀ ਕਿਹਾ ਕਿ ਪਿੰਡ ਗੋਤ ਪੋਖਰ ਸਾਡੇ ਇਲਾਕੇ ਦਾ ਸਰਮੌਰ ਪਿੰਡ ਆ ਔਰ ਇਹ ਪਿੰਡ ਦੀਆਂ ਦੋ ਖੂਬੀਆਂ ਨੇ। ਇੱਕ ਖੂਬੀ ਤੇ ਇਹ ਆ ਵੀ ਇਹ ਪਿੰਡ ਦੇ ਵਸਨੀਕ ਗੁਰੂ ਘਰ ਨਾਲ ਜੁੜੇ ਨੇ, ਰੂਹਾਨੀਅਤ ਦੇ ਨਾਲ ਸੰਬੰਧ ਰੱਖਦੇ ਨੇ, ਪਰਮੇਸ਼ਵਰ ਦੇ ਨਾਲ ਇਹਨਾਂ ਦੀ ਆਸਥਾ ਹੈ। ਔਰ ਦੂਜਾ ਇਹ ਆ ਵੀ ਇਸ ਨਗਰ ਨੇ ਬਹੁਤ ਸਾਰੇ ਸੈਨਿਕਾਂ ਨੇ ਇਸ ਮੁਲਕ ਲਈ ਸ਼ਹਾਦਤਾਂ ਦਿੱਤੀਆਂ ਨੇ। ਸੋ ਮੈਂ ਸਮਝਦਾ ਵੀ ਇਹ ਨਗਰ ਸਾਡੇ ਇਲਾਕੇ ਦਾ ਇੱਕ ਵਧੀਆ ਤੇ ਸਰਮੌਰ ਨਗਰ ਆ। ਤੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਤਕਰੀਬਨ 2.75 ਕਰੋੜ ਰੁਪਏ ਦੇ ਵਿਕਾਸ ਕਾਰਜ ਗੋਤ ਪੋਖਰ 'ਚ ਸ਼ੁਰੂ ਕਰਵਾਏ ਸੀਗੇ। ਵੱਖ-ਵੱਖ ਵਿਕਾਸ ਕਾਰਜ ਜਿਹੜੇ ਨੇ ਇੱਥੇ ਸ਼ੁਰੂ ਹੋਏ ਨੇ। ਔਰ ਅੱਜ ਦੋ ਚੀਜ਼ਾਂ ਦੀ ਇੱਥੇ ਘਾਟ ਸੀ। ਇੱਕ ਤੇ ਇੱਥੇ ਪਹਿਲਾਂ ਤੋਂ ਹੀ ਆਮ ਆਦਮੀ ਕਲੀਨਿਕ ਬਣ ਗਿਆ, ਜਿੱਥੇ 100 ਤਰ੍ਹਾਂ ਦੀਆਂ ਦਵਾਈਆਂ ਤੇ 46-47 ਤਰ੍ਹਾਂ ਦੇ ਟੈਸਟ ਫ੍ਰੀ ਨੇ। ਅੱਜ ਅਸੀਂ ਤਕਰੀਬਨ 35 ਲੱਖ ਰੁਪਏ ਦੀ ਲਾਗਤ ਦੇ ਨਾਲ ਹੈਲਥ ਵੈਲਨੈਸ ਸੈਂਟਰ ਬਣਾਉਣ ਜਾ ਰਹੇ ਹਾਂ। ਉਹਦੇ ਵਿੱਚ ਦੋ ਕਮਰੇ ਹੋਣਗੇ, ਇੱਕ ਹਾਲ ਹੋਊਗਾ ਔਰ ਲੈਬੋਰੇਟਰੀ ਉਹਦੇ ਵਿੱਚ ਹੋਊਗੀ, ਨਾਲ ਵਾਸ਼ਰੂਮਸ ਹੋਣਗੇ, ਤਾਂ ਕਿ ਉੱਥੇ ਪਿੰਡ ਦੇ ਵਸਨੀਕ ਜਿੱਥੇ ਕੋਈ ਬਿਮਾਰੀਆਂ ਨੇ, ਭਾਵੇਂ ਉਹ ਸ਼ੂਗਰ ਦੀ ਆ, ਬੀਪੀ ਦੀ ਆ, ਉਹਦਾ ਇਲਾਜ ਹੋਏਗਾ। ਔਰ ਖਾਸ ਕਰਕੇ ਜਿਹੜੀਆਂ ਗਰਭਵਤੀ ਮਹਿਲਾਵਾਂ ਨੇ, ਉਹਨਾਂ ਵਾਸਤੇ ਚੈੱਕਅਪ ਵਾਸਤੇ, ਬੱਚਿਆਂ ਨੂੰ ਟੀਕੇ ਲਾਉਣ ਵਾਸਤੇ ਇੱਕ ਚੰਗੀ ਬਿਲਡਿੰਗ ਜਿਹੜੀ ਆ ਉਹ ਤਿਆਰ ਹੋ ਜਾਊਗੀ, ਤਾਂ ਕਿ ਨਿਰਾ ਗੋਤ ਪੋਖਰ ਨੂੰ ਨਹੀਂ, ਇਹਦੇ ਨਾਲ ਲੱਗਦੇ ਜਿੰਨੇ ਪਿੰਡ ਨੇ ਉਹਨਾਂ ਨੂੰ ਵੀ ਇਹਦਾ ਇੱਕ ਬਹੁਤ ਵੱਡਾ ਫਾਇਦਾ ਹੋਊਗਾ। ਉਹਦੇ ਨਾਲ ਹੀ ਅਸੀਂ ਚਾਹੁੰਦੇ ਸੀ ਕਿ ਵੀ ਇੱਕ ਪੰਚਾਇਤ ਘਰ ਵੀ ਵੱਖਰਾ ਹੋਵੇ, ਜਿੱਥੇ ਪੰਚਾਇਤ ਦੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬ ਬੈਠ ਕੇ ਕੰਮ ਕਰ ਸਕਣ ਪਿੰਡ ਦਾ, ਲੋਕਾਂ ਨੂੰ ਮਿਲ ਸਕਣ, ਲੋਕਾਂ ਦੀ ਜਿਹੜੇ ਕੋਈ ਮੁਸ਼ਕਲਾਂ ਨੇ ਉਹ ਸੁਣ ਸਕਣ, ਜਾਂ ਜਿਹੜੇ ਕੋਈ ਫੈਸਲੇ ਨੇ ਉਹ ਬੈਠ ਕੇ ਪੰਚਾਇਤ ਲੈਵਲ ਤੇ ਹੋ ਜਾਣ। ਸੋ ਉਹਦੇ ਵਾਸਤੇ ਅੱਜ 25 ਲੱਖ ਰੁਪਈਆ ਦਿੱਤਾ ਤਾਂ ਕਿ ਉਹਦੀ ਇਮਾਰਤ ਜਿਹੜੀ ਆ ਉਹ ਵੀ ਬਣ ਜੇ। ਸੋ ਇਹ ਜਗ੍ਹਾ ਤੇ ਆਪਾਂ ਖੜੇ ਆ, ਇੱਥੇ ਦੋਨੋਂ ਚੀਜ਼ਾਂ ਜਿਹੜੀਆਂ ਨੇ ਬਣਨਗੀਆਂ। ਔਰ ਅੱਜ ਫੇਰ ਉਸ 2.75 ਕਰੋੜ ਰੁਪਏ ਤੋਂ ਬਾਅਦ ਇਹ 60 ਲੱਖ ਰੁਪਈਆ ਹੋਰ ਇਸ ਨਗਰ ਦੇ ਉੱਪਰ ਲੱਗਣ ਜਾ ਰਿਹਾ। ਸੋ ਮੈਂ ਸਮਝਦਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਔਰ ਵਾਕਈ ਆਪਾਂ ਕਹਿੰਦੇ ਹੁੰਦੇ ਸੀ ਕੀ ਬਦਲਾਵ ਆਇਆ, ਆਹ ਹੀ ਬਦਲਾਵ ਆ। ਇਸ ਪਿੰਡ ਦੇ ਵਿੱਚ ਜਿਹੜਾ ਪਿਛਲੇ ਕਈ ਸਾਲਾਂ ਤੋਂ ਅਣਗੌਲਿਆ ਦਾ ਸੀਗਾ ਔਰ ਵਿਕਾਸ ਤੋਂ ਬਹੁਤ ਕੋਸਾਂ ਦੂਰ ਸੀਗਾ, ਲੋਕਾਂ ਦੇ ਬੜੇ ਮਸਲੇ ਸੀ, ਪਰ ਮੈਂ ਸਮਝਦਾ ਵੀ ਜਿਹੜੀ ਨਗਰ ਦੇ ਲੋਕਾਂ ਨੇ ਸਮੁੱਚੀ ਪੰਚਾਇਤ ਚੁਣੀ ਆ ਔਰ ਸਰਦਾਰ ਸੁਖਬੀਰ ਸਿੰਘ ਜੀ, ਉਹਨਾਂ ਦੇ ਜਿੰਨੇ ਸਾਰੇ ਸਾਥੀ ਨੇ, ਮੈਂਬਰ ਸਾਹਿਬਾਨ, ਉਹਨਾਂ ਦੀ ਰੁਚੀ ਵਿਕਾਸ ਵੱਲ ਆ। ਔਰ ਜਿਸ ਵਕਤ ਰੁਚੀ ਵਿਕਾਸ ਵੱਲ ਹੋਵੇ ਤੇ ਪਿੰਡ ਆਪਣੇ ਆਪ ਵਿਕਸਿਤ ਹੋ ਜਾਂਦਾ ਔਰ ਲੋਕਾਂ ਦਾ ਜੀਵਨ ਸਤਰ ਉੱਪਰ ਚੁੱਕਿਆ ਜਾਂਦਾ, ਲੋਕਾਂ ਨੂੰ ਉਹਦਾ ਫਾਇਦਾ ਹੁੰਦਾ। ਸੋ ਇਹ ਬਹੁਤ ਵਧੀਆ ਚੀਜ਼ਾਂ ਦੋਨੋਂ ਬਣਨ ਜਾ ਰਹੀਆਂ ਨੇ, ਯਾਦਗਾਰੀ ਚੀਜ਼ਾਂ ਹੋਣਗੀਆਂ। ਔਰ ਮੈਂ ਠੇਕੇਦਾਰ ਸਾਹਿਬ ਨੂੰ ਵੀ ਔਰ ਮਹਿਕਮੇ ਨੂੰ ਵੀ, ਉਹਨਾਂ ਦੇ ਜੇਈ ਮਿਸਟਰ ਮੋਹਿਤ ਸਾਡੇ ਨਾਲ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਪੰਚਾਇਤੀ ਰਾਜ ਵੱਲੋਂ ਇਹ ਬਣ ਰਿਹਾ, ਇਹਦੇ ਤੇ ਬਕਾਇਦਾ ਸਰਦਾਰ ਸੁਖਬੀਰ ਸਿੰਘ ਜੀ, ਇੰਜੀਨੀਅਰਿੰਗ ਦੀ ਸਾਰੀ ਟੀਮ ਹੈ ਤੇ ਤੁਸੀਂ ਵਧੀਆ ਤਰੀਕੇ ਨਾਲ ਇਹ ਕੰਮ ਕਰਨਾ, ਕੰਮ ਮਿਆਰੀ ਹੋਵੇ, ਪੈਸਾ ਪੂਰਾ ਲੱਗੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਇਮਾਰਤਾਂ ਦਾ ਫਾਇਦਾ ਚੁੱਕ ਸਕਣ। ਇਹ ਨਾ ਹੋਵੇ ਵੀ ਕੰਮ ਜੇ ਮਾੜਾ ਹੋਊਗਾ ਤੇ ਫਿਰ ਉਹਦਾ ਨੁਕਸਾਨ ਜਿਹੜਾ ਉਹ ਆਮ ਲੋਕਾਂ ਨੂੰ ਹੁੰਦਾ। ਸੋ ਮੈਂ ਪੰਚਾਇਤ ਨੂੰ ਵੀ ਬੇਨਤੀ ਕਰੂੰਗਾ ਔਰ ਖਾਸ ਕਰਕੇ ਨਗਰ ਦੇ ਜਿੰਨੇ ਸਤਿਕਾਰਤ ਸ਼ਖਸੀਅਤਾਂ ਨੇ ਵੀ ਤੁਸੀਂ ਇਹਦੀ ਜਿਹੜੀ ਇਮਾਰਤ ਦੀ ਉਸਾਰੀ ਆ, ਉਹ ਐਵੇਂ ਕਰਾਓ ਜਿਵੇਂ ਆਪਾਂ ਆਪਣੇ ਘਰ ਦੀ ਕਰਾਉਂਦੇ ਆ, ਆਪਣੇ ਘਰ ਦਾ ਵਿਹੜਾ ਬਣਾਉਂਦੇ ਆ, ਉਹਦੇ ਤੇ ਆਪਾਂ ਨਜ਼ਰ ਰੱਖਦੇ ਆ, ਚੰਗੀ ਤਰ੍ਹਾਂ ਬਣਾਉਂਦੇ ਆ। ਸੋ ਇਹਨੂੰ ਦੋਵੇਂ ਇਮਾਰਤਾਂ ਪੁਖਤਾ ਬਣਨ, ਵਧੀਆ ਬਣਨ, ਚੰਗੀਆਂ ਬਣਨ, ਤਾਂ ਕਿ ਲੋਕਾਂ ਨੂੰ ਫਾਇਦਾ ਹੋ ਸਕੇ। ਔਰ ਜਿੱਥੇ ਕੋਈ ਤੁਹਾਨੂੰ ਕੰਮ 'ਚ ਕਮੀ ਨਜ਼ਰ ਆਵੇ, ਉਸੇ ਵਕਤ ਉੱਪਰਲੇ ਅਫਸਰਾਂ ਨੂੰ ਦੱਸੋ ਤਾਂ ਕਿ ਉਹ ਕੰਮ ਜਿਹੜਾ ਉਹ ਠੀਕ ਹੋ ਸਕੇ। ਸੋ ਅੱਜ ਇਸ ਮੁਬਾਰਕ ਦਿਨ ਦੇ ਉੱਪਰ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡੇ ਜਿਹੜੇ ਬਹੁਤ ਹੀ ਹਰਦਿਲ ਅਜ਼ੀਜ਼ ਪੰਜਾਬ ਦੇ ਲੋਕਾਂ ਦੀ ਜਜ਼ਬਾਤਾਂ ਦੀ ਤਰਜਮਾਨੀ ਕਰਨ ਵਾਲੇ ਲੀਡਰ ਨੇ, ਉਹਨਾਂ ਦਾ ਧੰਨਵਾਦ, ਔਰ ਸਾਡੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਦਾ ਧੰਨਵਾਦ, ਔਰ ਤਰੁਣ ਸੋਧ ਜੀ ਜਿਹੜੇ ਸਾਡੇ ਪੰਚਾਇਤਾਂ ਦੇ ਮੰਤਰੀ ਨੇ, ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਇੰਨੀ ਵੱਡੀ ਰਕਮ ਜਿਹੜੀ ਆ ਇਸ ਨਗਰ ਦੇ ਵਿੱਚ ਦਿੱਤੀ ਆ। ਤਾਂ ਹੀ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਸਾਡੀ ਰਾਜਨੀਤੀ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ ਵੱਲ ਸਮਰਪਿਤ ਆ। ਸਾਡੀ ਰਾਜਨੀਤੀ ਦਾ ਮਕਸਦ ਹੀ ਵਿਕਾਸ ਕਰਨਾ, ਸਾਡੀ ਰਾਜਨੀਤੀ ਦਾ ਮਕਸਦ ਹੀ ਸੇਵਾ ਕਰਨਾ। ਸੋ ਮੈਂ ਨਗਰ ਵਾਸੀਆਂ ਨੂੰ ਵੀ ਤੇ ਇਲਾਕਾ ਵਾਸੀਆਂ ਨੂੰ ਵੀ ਇਹ ਵਿਸ਼ਵਾਸ ਦਿਵਾਉਣਾ ਕਿ ਜਿੰਨੇ ਤਨਦੇਹੀ ਦੇ ਨਾਲ ਮੇਰੇ ਕੋਲ ਜ਼ੋਰ ਲੱਗੂਗਾ, ਮੈਂ ਆਪਣੇ ਇਲਾਕੇ ਦੇ ਵਿਕਾਸ ਲਈ ਕੋਈ ਕਮੀ ਜਿਹੜੀ ਆ ਉਹ ਨਹੀਂ ਛੱਡਾਂਗੇ। ਆਪਾਂ ਸਾਰੇ ਪਿੰਡ ਸ਼ਹਿਰ ਇੱਕ ਵਧੀਆ ਤਰੀਕੇ ਨਾਲ ਵਿਕਸਿਤ ਕਰਨੇ ਨੇ ਤਾਂ ਕਿ ਲੋਕਾਂ ਨੂੰ ਉਹਦਾ ਫਾਇਦਾ ਹੋ ਸਕੇ। ਸੋ ਇੱਕ ਵਾਰੀ ਫੇਰ ਸਰਪੰਚ ਸਾਹਿਬ, ਤੁਹਾਡੇ ਰਾਹੀਂ ਤੁਹਾਡੇ ਸਾਰੇ ਮੈਂਬਰ ਸਾਹਿਬਾਨ ਨੂੰ ਤੇ ਸਮੁੱਚੇ ਪਿੰਡ ਨੂੰ ਮੁਬਾਰਕ ਦੇਣਾ ਤੇ ਸ਼ੁਭ ਕਾਮਨਾਵਾਂ ਦੇਣਾ ਵੀ ਇਸੇ ਤਰੀਕੇ ਨਾਲ ਇਹ ਪਿੰਡ ਵਧਦਾ ਫੁੱਲਦਾ ਰਹੇ, ਇਸ ਪਿੰਡ ਦੇ ਵਿੱਚ ਤਰੱਕੀਆਂ ਹੁੰਦੀਆਂ ਰਹਿਣ। ਬਹੁਤ ਬਹੁਤ ਧੰਨਵਾਦ।
ਸਾਹਿਬ।